ਬਕਾਲਾ ਸਾਹਿਬ ਦੀ ਇਹ ਧਰਤੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ, ਤਪ ਸਥਾਨ ਹੈ, ਬਹੁਤ ਵੱਡਾ ਧਾਮ ਹੈ। ਔਰ ਜਿਸ ਧਰਤੀ ਤੇ ਅੱਜ ਆਪਾਂ ਸਾਰੇ ਇਕੱਤਰ ਹੋਏ ਹੈ, ਬਹੁਤ ਹੀ ਭਾਗਾਂ ਵਾਲਾ ਇਹ ਦਿਨ ਖੇਡ ਕਬੱਡੀ ਦੇ ਲਈ ਚੜ੍ਹਿਆ ਹੈ, ਕਿਉਂਕਿ ਸਵਰਗੀ ਜਥੇਦਾਰ ਬਾਬਾ ਫੌਜਾ ਸਿੰਘ ਜੀ ਦੀ ਸਾਲਾਨਾ ਬਰਸ਼ੀ ਨੂੰ ਸਮਰਪਿਤ ਅੱਜ ਦਾ ਇਹ ਬਹੁਤ ਸ਼ਾਨਦਾਰ ਕਬੱਡੀ ਕੱਪ ਜਿਹੜਾ ਖੇਡਿਆ ਜਾ ਰਿਹਾ ਹੈ। ਪਹਿਲਾ ਮੈਚ ਬਹੁਤ ਫਸਵਾਂ ਖੇਡਿਆ ਗਿਆ ਹੈ ਔਰ ਦੂਸਰਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਮੇਰੀ ਜ਼ਿੰਦਗੀ ਦੇ ਬਹੁਤ ਹੀ ਪਰਮ ਪ੍ਰਿਆ ਮਿੱਤਰਾਂ ਦੇ ਵਿੱਚੋਂ ਇੱਕ ਨੇ ਭੁੱਲਰ ਬ੍ਰਦਰ ਨਵਰੂਪ ਤੇ ਜਗਰੂਪ ਹੋਣਾਂ ਦਾ ਅੱਜ ਦਾ ਇਹ ਕਬੱਡੀ ਕੱਪ ਹੈ। ਔਰ ਉੱਥੇ ਬੈਲਜੀਅਮ ਦੇ ਵਿੱਚ ਬੈਠੇ ਸਾਡੇ ਵੀਰ ਜੱਸੀ ਹੋਣੀ, ਸ਼ੇਰਗਿੱਲ ਪਰਿਵਾਰ ਤੇ ਨਾਲ ਹੈਰੀ ਸੰਧੂ ਹੋਣੀ, ਗੋਲਡੀ ਧਾਰੀਵਾਲ ਹੋਣੀ, ਸਾਰੇ ਇਧਰ ਨਿਹਾਲ ਸੰਘੇ ਹੋਣੀ, ਮੇਰੇ ਵੀਰੋ ਸਾਰੇ ਭਰਾਵਾਂ ਨੇ, ਕੀਪੇ ਬਾਕਸਰ ਹੋਣਾਂ ਨੇ ਬੜੀ ਮਿਹਨਤ ਕੀਤੀ ਹੈ ਔਰ ਸਾਰੇ ਵੀਰਾਂ ਨੇ ਬਹੁਤ ਮਿਹਨਤ ਕਰਕੇ ਅੱਜ ਦਾ ਇਹ ਸ਼੍ਰੀ baba bakala ਸਾਹਿਬ ਦਾ ਕਬੱਡੀ ਕੱਪ ਜਿਹੜਾ ਕਾਮਯਾਬ ਕਰ ਰਹੇ ਆ ਮੇਰੇ ਵੀਰੋ। ਜਿੱਥੇ ਅੱਜ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਬੁਲਟ ਮੋਟਰਸਾਈਕਲਾਂ ਦੇ ਨਾਲ ਨਵਾਜਿਆ ਜਾਣਾ ਹੈ ਔਰ ਉੱਥੇ ਸਾਡੀ ਖੇਡ ਕਬੱਡੀ ਦੇ ਦੋ ਮਹਾਰਥੀਆਂ ਦਾ ਜਿਹੜਾ ਮਾਣ ਉਹ ਲੰਡੀਆਂ ਜੀਪਾਂ ਦੇ ਨਾਲ ਕੀਤਾ ਜਾਣਾ ਮੇਰੇ ਵੀਰੋ। ਇੱਕ ਤੇ ਭੂਰੀ ਬੂਲੇ ਨੰਗਲ ਵਾਲੇ ਦਾ ਮਾਣ ਸਨਮਾਨ ਹੋਣਾ ਹੈ ਔਰ ਦੂਜਾ ਮਾਣ ਸਨਮਾਨ ਜਿਹੜਾ ਹੈ ਉਹ ਸਾਜਨ ਬਾਬੇ ਬਕਾਲੇ ਵਾਲੇ ਦਾ ਹੋਣਾ ਹੈ। ਔਰ ਅੱਜ ਦੇ ਇਸ ਕਬੱਡੀ ਕੱਪ ਦੀ ਖਾਸੀਅਤ ਇਹ ਹੈ ਵੀ ਜਿੱਥੇ ਕਬੱਡੀ ਦੇ ਬਹੁਤ ਸਾਰੇ ਕਬੱਡੀ ਦੇ ਵੱਡੇ ਖਿਡਾਰੀ ਇਸ ਕਬੱਡੀ ਕੱਪ ਨੂੰ ਮੇਰੇ ਵੀਰੋ ਖੇਡਣ ਦੇ ਲਈ ਪੁੱਜੇ ਹੈ ਔਰ ਉੱਥੇ ਬਹੁਤ ਸਾਰੇ ਜਿਹੜੇ ਪੁਰਾਣੇ ਸਾਡੀ ਖੇਡ ਕਬੱਡੀ ਦੇ ਖਿਡਾਰੀ ਖੇਡ ਚੁੱਕੇ ਹੈ ਔਰ ਉਹਨਾਂ ਦੀ ਵੀ ਮੇਰੇ ਵੀਰੋ ਆਮਦ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਹੋਈ ਹੈ। ਔਰ ਸਭ ਤੋਂ ਵੱਡੀ ਗੱਲ ਪੰਜਾਬ ਦੀਆਂ ਕਹਿੰਦੇ ਦੋ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਵੀ ਖੇਡਾਂ ਹੈ, ਜਦੋਂ ਗੱਲ ਚੱਲਦੀ ਕਬੱਡੀ ਦੀ ਤੇ ਨਾਲ ਆਪਾਂ ਹਾਕੀ ਦੀ ਗੱਲ ਕਰਦੇ ਆ ਮੇਰੇ ਵੀਰੋ। ਔਰ ਹਾਕੀ ਦੇ ਸਾਡੀ ਭਾਰਤੀ ਟੀਮ ਦੇ ਜਿਹੜੇ ਉਹ ਸਿਤਾਰੇ ਮੇਰੇ ਵੀਰ
ਜਲਾਲ ਸਾਹਿਬ ਸਾਡੇ ਦਰਮਿਆਨ ਇੱਕ ਉਹ ਪਿਆਰੀ ਹਸਤੀ ਪੁੱਜੀ ਹੈ, ਇੱਕ ਮਿੰਟ ਮੈਂ ਲੈਣਾ।
ਜੀ ਜੀ ਕੱਪ ਦੇ ਵਿੱਚ ਪੁੱਜੇ ਹੈ ਔਰ ਉੱਥੇ ਬਾਰਾਂ ਭਾਰਤੀ ਇੰਟਰਨੈਸ਼ਨਲ ਓਲੰਪੀਅਨ ਹਾਕੀ ਪਲੇਅਰਾਂ ਦੇ ਸਤਿਕਾਰਯੋਗ ਮੇਰੇ ਵੀਰੋ ਮਾਪਿਆਂ ਦਾ ਸਨਮਾਨ ਕੀਤਾ ਜਾਣਾ ਹੈ। ਇਹ ਬਹੁਤ ਵੱਡੀ ਗੱਲ ਆ ਔਰ ਉਹ ਸਤਿਕਾਰਤ ਸ਼ਖਸੀਅਤਾਂ ਨੇ ਜਿਹੜੀਆਂ ਉਹ ਸਾਡੇ ਦਰਮਿਆਨ ਸਟੇਜ ਤੇ ਬਿਰਾਜਮਾਨ ਨੇ। ਔਰ ਮੈਂ ਬੇਨਤੀ ਕਰੂੰਗਾ ਵੀ ਪਹਿਲਾ ਮੈਚ ਹੋ ਕੇ ਹਟਿਆ ਤੇ ਪਹਿਲਾ ਮੈਚ ਦਾ ਜੇ ਮੈਂ ਡਿਸਪਲਨ ਦੇਖਾਂ ਤੇ ਬਿਲਕੁਲ ਜ਼ੀਰੋ ਸੀਗਾ।
ਔਰ ਆਹ ਮੈਚ ਹੋਣਾ ਹੈ, ਚਾਹੇ ਕੋਈ ਵੀ ਸੱਜਣ ਹੈ, ਇੱਕ ਟੀਮ ਦੇ ਨਾਲ ਇੱਕ ਕੋਚ ਹੋਊਗਾ ਔਰ ਜਿਹੜੇ ਨਹੀਂ ਖੇਡ ਰਹੇ ਉਹ ਬਾਹਰ ਬੈਠਣਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਚਾਹੇ ਕੋਈ ਮੇਰੀ ਗੱਲ ਦਾ ਗੁੱਸਾ ਕਰੇ ਚਾਹੇ ਕੋਈ ਨਾ ਕਰੇ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਅੱਗੇ। ਦੋਨੋਂ ਪਾਸਿਆਂ ਨੂੰ ਮੈਂ ਬੇਨਤੀ ਕਰਦਾ ਵੀ ਕੋਈ ਵੀ ਸੱਜਣ ਜਿਹਦੀ ਡਿਊਟੀ ਨਹੀਂ, ਉਹ ਗਰਾਊਂਡ ਤੋਂ ਬਾਹਰਲੇ ਪਾਸੇ ਉਹ ਕੁਰਸੀਆਂ ਲੱਗੀਆਂ, ਉੱਥੇ ਜਾ ਕੇ ਬੈਠ ਜਾਓ। ਛੋਟਾ ਗਰਾਊਂਡ ਹੈ ਔਰ ਆਪਾਂ ਮੇਰੇ ਵੀਰੋ ਇਦਾਂ ਗਰਾਊਂਡ ਦੇ ਵਿੱਚ ਮਾਹੌਲ ਇਦਾਂ ਬਣਿਆ ਪਿਆ ਯਾਰ ਵੀ ਜਿੱਦਾਂ ਮੇਲੇ ਤੇ ਆਏ ਹੁੰਨੇ ਆ। ਸੋ ਆਪਾਂ ਡਿਸਪਲਿਨ ਦਈਏ। ਦੇਖੋ ਕਿੱਡੇ ਕਿੱਡੇ ਮਹਾਰਥੀਆਂ ਦੇ ਸਤਿਕਾਰਯੋਗ ਮੇਰੇ ਵੀਰੋ ਮਾਪੇ ਬੈਠੇ ਐ ਔਰ ਹਾਕੀ ਓਲੰਪੀਅਨਾਂ ਦੇ ਮਾਪੇ ਬੈਠੇ ਐ ਔਰ ਉਹ ਘਰੇ ਜਾ ਕੇ ਕੀ ਦੱਸਣਗੇ ਵੀ ਕਬੱਡੀ ਦੇ ਵਿੱਚ ਇੰਨੀ ਇੰਨਾ ਇਨਡਿਸਪਲਿਨ ਹੈ ਔਰ ਪੰਜਾਬ ਦੀ ਇਹ ਕਬੱਡੀ ਖੇਡ ਹੀ ਇਕੱਲੀ ਇਹੋ ਜਿਹੀ ਹੈ ਵੀ ਜਿਹਦੇ ਵਿੱਚ ਬੰਦੇ ਆ ਕੇ ਖੜਦੇ ਐ। ਨਾ ਤੇ ਕਦੇ ਹਾਕੀ ਦੀ ਗਰਾਊਂਡ ਦੇ ਵਿੱਚ ਮੈਂ ਵੇਖਿਆ, ਨਾ ਫੁੱਟਬਾਲ ਦੀ ਗਰਾਊਂਡ ਦੇ ਵਿੱਚ, ਨਾ ਵਾਲੀਬਾਲ ਦੀ ਗਰਾਊਂਡ ਦੇ ਵਿੱਚ, ਨਾ ਕਿਸੇ ਹੋਰ ਖੇਡ ਦੇ ਵਿੱਚ ਕਦੇ ਕੋਈ ਐਕਸਟਰਾ ਬੰਦਾ ਨਹੀਂ ਪਲੇਅਰਾਂ ਤੋਂ ਬਿਨਾਂ ਮੈਂ ਵੇਖਿਆ। ਸੋ ਮੈਂ ਬੇਨਤੀ ਕਰੂੰਗਾ, ਚਾਹੇ ਮੇਰੀ ਗੱਲ ਦਾ ਕਿਸੇ ਨੂੰ ਗੁੱਸਾ ਲੱਗੇ, ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਉਹ ਬਾਹਰਲੇ ਪਾਸੇ ਖੜਨਗੇ, ਗਰਾਊਂਡ ਦੇ ਵਿੱਚ ਸਿਰਫ ਪਲੇਅਰ ਖੜਨਗੇ। ਇਹ ਮੇਰੀ ਬੇਨਤੀ ਹੈ। ਪ੍ਰਭ ਜੀ ਆਓ ਕਰੀਏ ਗੱਲ ਖੇਡ ਕਬੱਡੀ ਦੀ।
ਇਹ ਪ੍ਰਭ।